ਢਾਕਾ ਵੱਲੋਂ ਦੇਸ਼ ਧਰੋਹ ਦੇ ਦੋਸ਼ਾਂ ਤਹਿਤ ਇਸਕੌਨ ਦੇ ਹਿੰਦੂ ਸੰਤ ਚਿਨਮੋਏ ਕਿਸ਼ਨ ਦਾਸ ਦੀ ਗ੍ਰਿਫਤਾਰੀ ਤੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੀ ਬੇਤੁਕੀ ਟਿੱਪਣੀ ਕਿ ਇਹ ਉਹੀ ਡੀਐਨਏ ਹੈ ਜਿਹੜਾ ਮੁਗਲ ਬਾਦਸ਼ਾਹ ਬਾਬਰ ਵੱਲੋਂ ਅਯੁੱਧਿਆ, ਸੰਭਲ ਵਿੱਚ ਮੰਦਰਾਂ ਦੀ ਕੀਤੀ ਤਬਾਹੀ ਨੂੰ ਅੱਜ ਦੇ ਬੰਗਲਾਦੇਸ਼ ਨਾਲ ਜੋੜਦਾ ਹੈ। ਆਰਐਸਐਸ ਨੇ ਹਾਲ ਹੀ ਵਿੱਚ ਭਾਰਤ ਦੀ ਸਰਕਾਰ ਨੂੰ ਸੱਦਾ ਦਿੱਤਾ ਸੀ ਕਿ ਉਹ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋਰ ਘੱਟ ਗਿਣਤੀਆਂ ਤੇ ਹੋ ਰਹੇ ਜ਼ੁਲਮਾਂ ਨੂੰ ਰੋਕੇ। ਭਾਰਤੀ ਜਨਤਾ ਪਾਰਟੀ ਦੇ ਨੇਤਾ ਸੁਵੇਂਦੂ ਅਧਿਕਾਰੀ ਨੇ ਧਮਕੀ ਦਿੱਤੀ ਹੈ ਕਿ ਜੇ ਮੁਹੰਮਦ ਯੂਨਸ ਦੀ ਸਰਕਾਰ ਨੇ ਹਿੰਦੂਆਂ ਤੇ ਹਮਲੇ ਨਾ ਰੋਕੇ ਤਾਂ ਵਪਾਰਕ ਪਾਬੰਦੀਆਂ ਲਾਈਆਂ ਜਾਣਗੀਆਂ। ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਭਾਰਤ ਵਿੱਚ ਬੰਗਲਾਦੇਸ਼ੀ ਪ੍ਰਵਾਸੀਆਂ ਨੂੰ ਸਿਉਂਕ ਕਿਹਾ ਸੀ ਤੇ ਵਾਅਦਾ ਕੀਤਾ ਸੀ ਕਿ ਉਹਨਾਂ ਵਿੱਚੋਂ ਹਰੇਕ ਦੀਆਂ ਵੋਟਾਂ ਕੱਟ ਦਿੱਤੀਆਂ ਜਾਣਗੀਆਂ। ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਲਈ ਅਸੀਂ ਦੀ ਟ੍ਰਿਬਿਊਨ ਦੇ ਸੰਪਾਦਕ, ਜਿਹੜੇ ਮੁੱਖ ਸੰਪਾਦਕ ਨੇ, ਜੋਤੀ ਮਲਹੋਤਰਾ ਦਾ ਲਿਖਿਆ ਹੋਇਆ ਲੇਖ ਚੁਣਿਆ, ਜਿਸ ਦਾ ਸਿਰਲੇਖ ਹੈ ਫ਼ਿਰਕੂ ਜਨੂੰਨ ਤੇ ਭਾਰਤ ਬੰਗਲਾਦੇਸ਼ ਦੇ ਰਿਸ਼ਤੇ। ਮੈਂ ਹਾਂ Harjit Singh Gill ਤੇ ਤੁਹਾਡਾ ਕਰਦੇ ਹਾਂ ਤੀਸਰੀ ਅੱਖ ਪ੍ਰੋਗਰਾਮ ਵਿੱਚ ਸਵਾਗਤ। ਵਿਦੇਸ਼ ਵਿਭਾਗ ਪੱਧਰ ਦੀ ਵਿਚਾਰ ਚਰਚਾ ਲਈ ਇਸ ਹਫ਼ਤੇ ਹੋਣ ਵਾਲੇ ਵਿਦੇਸ਼ ਸਕੱਤਰ ਵਿਕਰਮ ਮਿਸ਼ਰੀ ਨੇ ਬੰਗਲਾਦੇਸ਼ ਦੌਰੇ 'ਚ ਪਲ ਦੀ ਵੀ ਦੇਰੀ ਨਹੀਂ ਮੰਨੀ ਜਾ ਸਕਦੀ। ਢਾਕਾ ਵੱਲੋਂ ਦੇਸ਼ ਧਰੋਹ ਦੇ ਦੋਸ਼ਾਂ ਤਹਿਤ ਇਸਕੌਨ ਦੇ ਹਿੰਦੂ ਸੰਤ ਚਿਨਮੋਏ ਕਿਸ਼ਨ ਦਾਸ ਦੀ ਗ੍ਰਿਫਤਾਰੀ ਤੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੀ ਬੇਤੁਕੀ ਟਿੱਪਣੀ ਕਿ ਇਹ ਉਹੀ ਡੀਐਨਏ ਹੈ ਜਿਹੜਾ ਮੁਗਲ ਬਾਦਸ਼ਾਹ ਬਾਬਰ ਵੱਲੋਂ ਅਯੁੱਧਿਆ, ਸੰਭਲ ਵਿੱਚ ਮੰਦਰਾਂ ਦੀ ਕੀਤੀ ਤਬਾਹੀ ਨੂੰ ਅੱਜ ਦੇ ਬੰਗਲਾਦੇਸ਼ ਨਾਲ ਜੋੜਦਾ ਹੈ। ਦਰਮਿਆਨ ਇਹ ਕਹਿਣਾ ਠੀਕ ਹੋਵੇਗਾ ਕਿ ਭਾਰਤ ਤੇ ਬੰਗਲਾਦੇਸ਼ ਦੇ ਕਈ ਹਿੱਸਿਆਂ ਵਿੱਚ ਫ਼ਿਰਕੂ ਜਨੂੰਨ ਹੈ ਜੋ ਇੱਕ ਦੂਜੇ ਨੂੰ ਨਿਗਲ ਕੇ ਪਲ ਰਿਹਾ ਹੈ। ਅਦਿੱਤਿਆਨਾਥ ਦੀਆਂ ਟਿੱਪਣੀਆਂ ਬਹੁਤੀਆਂ ਵੱਖਰੀਆਂ ਨਹੀਂ ਹਨ। ਆਰਐਸਐਸ ਨੇ ਹਾਲ ਹੀ ਵਿੱਚ ਭਾਰਤ ਦੀ ਸਰਕਾਰ ਨੂੰ ਸੱਦਾ ਦਿੱਤਾ ਸੀ ਕਿ ਉਹ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋਰ ਘੱਟ ਗਿਣਤੀਆਂ ਤੇ ਹੋ ਰਹੇ ਜ਼ੁਲਮਾਂ ਨੂੰ ਰੋਕੇ। ਪੱਛਮੀ ਬੰਗਾਲ ਵਿੱਚ ਭਾਰਤੀ ਜਨਤਾ ਪਾਰਟੀ ਦੇ ਨੇਤਾ ਸੁਵੇਂਦੂ ਅਧਿਕਾਰੀ ਨੇ ਧਮਕੀ ਦਿੱਤੀ ਹੈ ਕਿ ਜੇ ਮੁਹੰਮਦ ਯੂਨਸ ਦੀ ਸਰਕਾਰ ਨੇ ਹਿੰਦੂਆਂ ਤੇ ਹਮਲੇ ਨਾ ਰੋਕੇ ਤਾਂ ਵਪਾਰਕ ਪਾਬੰਦੀਆਂ ਲਾਈਆਂ ਜਾਣਗੀਆਂ। ਯੋਗੀ ਆਦਿੱਤਿਆਨਾਥ ਭਾਰਤੀ ਜਨਤਾ ਪਾਰਟੀ ਦੇ ਪਹਿਲੇ ਇਹੋ ਜਿਹੇ ਨੇਤਾ ਨਹੀਂ ਜਿਨ੍ਹਾਂ ਦੇ ਤਿੱਖੇ ਬੋਲ ਬੋਲੇ ਗਏ ਹਨ। ਇਸ ਤੋਂ ਪਹਿਲਾਂ 2018 ਵਿੱਚ ਵੀ ਉਸ ਸਮੇਂ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਤੇ ਮੌਜੂਦਾ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਭਾਰਤ ਵਿੱਚ ਬੰਗਲਾਦੇਸ਼ੀ ਪ੍ਰਵਾਸੀਆਂ ਨੂੰ ਸਿਉਂਕ ਕਿਹਾ ਸੀ ਤੇ ਵਾਅਦਾ ਕੀਤਾ ਸੀ ਕਿ ਉਹਨਾਂ ਵਿੱਚੋਂ ਹਰੇਕ ਦੀਆਂ ਵੋਟਾਂ ਕੱਟ ਦਿੱਤੀਆਂ ਜਾਣਗੀਆਂ। ਇਹ ਵੱਖਰੀ ਗੱਲ ਹੈ ਕਿ ਇਸੇ ਸਾਲ ਅਗਸਤ ਵਿੱਚ ਅਸਾਮ ਸਰਕਾਰ ਨੇ ਮੰਨਿਆ ਹੈ ਕਿ 1971 ਤੋਂ ਲੈ ਕੇ 2014 ਤੱਕ 20,613 ਤੋਂ ਲੈ ਕੇ 47,928 ਤੱਕ ਅਸਾਮ ਵਿੱਚ ਰਹਿੰਦੇ ਵਿਦੇਸ਼ੀ ਵਿਅਕਤੀਆਂ ਵਿੱਚੋਂ 43% ਜਿਹੜੇ ਨੇ ਉਹ ਹਿੰਦੂ ਹੀ ਨੇ। ਸ਼ਾਹ ਦੇ ਗੈਰ ਸੰਜੀਦਾ ਬਿਆਨ ਸ਼ਾਇਦ ਯੋਜਨਾਬੱਧ ਸਨ ਤੇ ਹਿੰਦੂਤਵ ਦੀ ਸਿਆਸਤ ਨੂੰ ਖਤਰਨਾਕ ਢੰਗ ਨਾਲ ਰਣਨੀਤਿਕ ਗੈਰ ਸੰਵੇਦਨਸ਼ੀਲਤਾ 'ਚ ਰਲਾਉਣ ਦੇ ਗਵਾਹ ਵੀ ਸਨ। ਖਾਸ ਤੌਰ ਤੇ ਜਦੋਂ ਸਵਾਲ ਭਾਰਤ ਦੇ ਅਤੀ ਮਹੱਤਵਪੂਰਨ ਗੁਆਂਢ ਦਾ ਹੋਵੇ, ਉਸ ਵੇਲੇ ਵਿਦੇਸ਼ ਮੰਤਰਾਲਾ ਸ਼ਾਂਤ ਰਿਹਾ, ਪਰ ਇਸ ਨੇ ਤਤਕਾਲੀ ਬੰਗਲਾਦੇਸ਼ੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਮਨਾਉਣ 'ਚ ਕੋਈ ਕਸਰ ਨਹੀਂ ਛੱਡੀ ਕਿ ਉਹ ਸਿਆਸਤਦਾਨ ਦੇ ਇਹਨਾਂ ਬਿਆਨਾਂ ਨੂੰ ਮਨ ਤੇ ਨਾ ਲਾਏ। ਉਸ ਵੇਲੇ ਪ੍ਰਧਾਨ ਮੰਤਰੀ ਮੋਦੀ ਆਪਣੇ ਪੂਰਬੀ ਗੁਆਂਢੀ ਨਾਲ ਭਾਰਤ ਦੇ ਰਿਸ਼ਤਿਆਂ ਨੂੰ ਨਵਿਆਉਣ 'ਚ ਪੂਰੀ ਤਰ੍ਹਾਂ ਜੁਟੇ ਹੋਏ ਸਨ। ਇਉਂ ਸ਼ਾਹ ਦੀਆਂ ਟਿੱਪਣੀਆਂ ਕਿਸੇ ਝਟਕੇ ਤੋਂ ਘੱਟ ਨਹੀਂ ਸਨ। ਮੋਦੀ ਹਾਲਾਂਕਿ ਚੰਗੀ ਤਰ੍ਹਾਂ ਸਮਝਦੇ ਹਨ ਕਿ ਬੰਗਲਾਦੇਸ਼ ਯਕੀਨੀ ਤੌਰ ਤੇ ਬਹੁਤ ਮਹੱਤਵਪੂਰਨ ਮੁਲਕ ਹੈ, ਜਿਸ ਤੇ ਕਦੇ ਵੀ ਭਰੋਸਾ ਕੀਤਾ ਜਾ ਸਕਦਾ ਹੈ। ਇਸ ਲਈ ਮਿਸ਼ਰੀ ਦਾ ਢਾਕਾ ਦੌਰਾ ਬਹੁਤ ਹੀ ਅਹਿਮੀਅਤ ਰੱਖਦਾ ਹੈ। ਅਗਸਤ ਤੋਂ ਹੀ ਜਦੋਂ ਹਸੀਨਾ ਭੱਜ ਕੇ ਦਿੱਲੀ ਆਈ ਸੀ, ਦੁਵੱਲੇ ਰਿਸ਼ਤੇ ਵਿਗੜਨੇ ਸ਼ੁਰੂ ਹੋ ਗਏ ਸਨ। ਦੋਵੇਂ ਮੁਲਕ ਬਹੁਤ ਸਾਰੀਆਂ ਗੱਲਾਂ ਤੇ ਆਹਮੋ ਸਾਹਮਣੇ ਹਨ, ਜਿਸ ਵਿੱਚ ਇਹ ਸਵਾਲ ਵੀ ਸ਼ਾਮਲ ਸੀ ਕਿ ਕਿਉਂ ਅਖੌਤੀ ਕ੍ਰਾਂਤੀ ਨੂੰ ਹਿੰਸਾ ਦੇ ਸਿਖਰ ਤੇ ਪਹੁੰਚਣ ਦਿੱਤਾ ਗਿਆ, ਜੋ ਸੁਰੱਖਿਆ ਖਾਤਰ ਹਸੀਨਾ ਦੀ ਭਾਰਤ ਵੱਲ ਨਾਟਕੀ ਉਡਾਨ ਦਾ ਕਾਰਨ ਬਣੀ। ਢਾਕਾ ਨੂੰ ਲੱਗਦਾ ਹੈ ਕਿ ਭਾਰਤ ਨੂੰ ਇਹ ਸਮਝਣਾ ਨਹੀਂ ਚਾਹੁੰਦਾ ਕਿ ਬੰਗਲਾਦੇਸ਼ ਦੇ ਨਿਘਾਰ ਵਿੱਚ ਹਸੀਨਾ ਦੀ ਮੁੱਖ ਭੂਮਿਕਾ ਰਹੀ ਹੈ। ਦਿੱਲੀ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਬੰਗਲਾਦੇਸ਼ ਹੁਣ ਜਾਣਬੁੱਝ ਕੇ ਮੁਜੀਬੁਰ ਰਹਿਮਾਨ ਵਰਗੀ ਹਸਤੀ ਦੀਆਂ ਯਾਦਾਂ ਮਿਟਾਉਣ ਤੇ ਤੁਲਿਆ ਹੋਇਆ ਹੈ ਤੇ ਇਉਂ ਕਿਉਂ ਇਹਨਾਂ ਨੂੰ ਕੂੜੇਦਾਨ ਵਿੱਚ ਸੁੱਟਣਾ ਚਾਹੁੰਦਾ ਹੈ। ਬੇਸ਼ੱਕ ਸਮੱਸਿਆ ਕਾਫੀ ਗੁੰਝਲਦਾਰ ਹੈ। ਬੰਗਲਾਦੇਸ਼ ਵੱਲੋਂ ਅਦਿੱਤਿਆਨਾਥ ਤੇ ਸ਼ਾਹ ਨੂੰ ਸੱਤਾਧਾਰੀ ਪਾਰਟੀ ਦੇ ਬੁਲਾਰੇ ਵਜੋਂ ਵੇਖਿਆ ਜਾਂਦਾ ਹੈ ਅਤੇ ਦਿੱਲੀ ਜਦੋਂ ਇਹਨਾਂ ਨੂੰ ਜਨਤਕ ਤੌਰ ਤੇ ਨਿੰਦਣ ਜਾਂ ਗੁਪਤ ਰੂਪ ਵਿੱਚ ਸੱਦ ਕੇ ਅਜਿਹੇ ਬਿਆਨ ਦੇਣ ਤੋਂ ਰੋਕਣ ਤੋਂ ਬਚਦੀ ਹੈ ਤਾਂ ਮਤਭੇਦ ਹੋਰ ਵੀ ਵੱਧ ਜਾਂਦੇ ਹਨ। ਇਸ ਤੋਂ ਵੀ ਮਾੜੀ ਗੱਲ ਉਹ ਹੈ ਕਿ ਜਦੋਂ ਭਾਰਤੀ ਸਿਆਸਤਦਾਨ ਬੰਗਲਾਦੇਸ਼ੀ ਨੇਤਾਵਾਂ ਉੱਤੇ ਉਹ ਕਰਨ ਦਾ ਦੋਸ਼ ਲਾਉਂਦੇ ਨੇ ਜੋ ਖੁਦ ਅਕਸਰ ਆਪਣੇ ਮੁਲਕ 'ਚ ਕਰਦੇ ਰਹਿੰਦੇ ਨੇ। ਮਿਸਾਲ ਵਜੋਂ ਯੋਗੀ ਅਦਿੱਤਿਆਨਾਥ ਦੇ ਬੁਲਡੋਜ਼ਰ ਇਨਸਾਫ ਦਾ ਅਕਸਰ ਮਤਲਬ ਹੁੰਦਾ ਹੈ ਕਿ ਹਿੰਦੂਆਂ ਦੇ ਘਰਾਂ ਦੇ ਮੁਕਾਬਲੇ ਮੁਸਲਮਾਨਾਂ ਦੀ ਮਾਲਕੀ ਵਾਲੇ ਘਰਾਂ ਨੂੰ ਅਨੁਪਾਤਹੀਣ ਢੰਗ ਨਾਲ ਢਾਇਆ ਜਾਵੇ, ਜਾਂ ਜਦੋਂ ਭਾਰਤੀ ਰਾਜਨੇਤਾ ਵਿਵਾਦਿਤ ਪੂਜਾ ਸਥਾਨਾਂ ਦੀ ਅਖੌਤੀ ਵਾਪਸੀ ਦਾ ਸੱਦਾ ਦਿੰਦੇ ਹਨ, ਉਦਾਹਰਨ ਵਜੋਂ ਵਾਰਾਣਸੀ ਤੇ ਮਥੁਰਾ ਵਿੱਚ, ਚਾਹੇ 1991 ਦੇ ਪੂਜਾ ਸਥਾਨ ਐਕਟ ਦੀ ਉਲੰਘਣਾ ਹੀ ਕਿਉਂ ਨਾ ਹੋਵੇ। ਇਸ ਤਰ੍ਹਾਂ ਕਰਕੇ ਉਹ ਬੰਗਲਾਦੇਸ਼ ਵਰਗੇ ਗੁਆਂਢੀ ਮੁਲਕ ਵਿੱਚ ਫ਼ਿਰਕੂ ਸਿਆਸਤ ਦਾ ਰਾਹ ਖੋਲ੍ਹ ਦਿੰਦੇ ਹਨ।
ਦਹਾਕਿਆਂ ਤੱਕ ਭਾਰਤ ਦੇ ਧਰਮ ਨਿਰਪੱਖ ਰਾਜ ਤੇ ਬਾਕੀ ਗੁਆਂਢੀ ਮੁਲਕਾਂ ਦਾ ਫਰਕ ਸਾਫ਼ ਦਿਖਦਾ ਰਿਹਾ ਹੈ। ਅਸਲੀਅਤ ਤਾਂ ਇਹ ਹੈ ਕਿ ਗੁਆਂਢੀ ਦੇਸ਼ ਅਕਸਰ ਭਾਰਤ ਦੀ ਲੋਕਤੰਤਰੀ ਗ੍ਰਹਿਣਸ਼ੀਲਤਾ ਨੂੰ ਨਮੂਨੇ ਦੇ ਤੌਰ ਤੇ ਲੈਂਦੇ ਰਹੇ ਹਨ। ਅਜਿਹਾ ਨਹੀਂ ਹੈ ਕਿ ਸਾਰੇ ਸਿਆਸੀ ਰੰਗਾਂ ਦੇ ਭਾਰਤੀਆਂ ਨੇ ਕਦੇ ਵੀ ਆਪਣੀਆਂ ਘੱਟ ਗਿਣਤੀਆਂ ਤੋਂ ਬਦਲੇ ਨਹੀਂ ਲਏ ਜਾਂ ਇਹਨਾਂ ਨੂੰ ਇਨਸਾਫ ਤੋਂ ਵਾਂਝਾ ਨਹੀਂ ਰੱਖਿਆ। ਅਕਸਰ ਕਾਫੀ ਚਿਰਾਂ ਤੱਕ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦੋਵੇਂ ਦੰਗਾ ਫਸਾਦ ਕਰਾਉਣ ਦੇ ਦੋਸ਼ੀ ਰਹੇ ਹਨ। ਅੰਤਰ ਸਿਰਫ ਇਹ ਹੈ ਕਿ ਭਾਰਤੀ ਨਿਆਂਪਾਲਕਾ ਨੇ ਕਈ ਵਾਰ ਪੀੜਤਾਂ ਦਾ ਹੱਥ ਨਹੀਂ ਛੱਡਿਆ ਤੇ ਕਈ ਵਾਰ ਫੜਿਆ ਵੀ ਨਹੀਂ। ਲੋਕਤੰਤਰ ਸਿਰਫ ਸ਼ਬਦ ਬਣ ਕੇ ਹੀ ਰਹਿ ਗਿਆ। ਉਦੋਂ ਵੀ ਜਦੋਂ ਅਖੀਰ 'ਚ ਸਮਝੌਤੇ ਸਿਰੇ ਚੜ੍ਹੇ, ਜਿਵੇਂ ਰਾਮ ਜਨਮ ਭੂਮੀ ਵਿਵਾਦ ਜੋ 2019 'ਚ ਸੁਪਰੀਮ ਕੋਰਟ ਦੀ ਵਿਚੋਲਗੀ ਨਾਲ ਖਤਮ ਹੋਇਆ, ਜਿਸ 'ਚ ਮੁਸਲਿਮ ਧਿਰ ਨੇ ਉਸ ਥਾਂ ਤੋਂ ਦਾਅਵਾ ਵਾਪਸ ਲੈ ਲਿਆ ਜਿੱਥੇ 1529 ਵਿੱਚ ਰਾਮ ਮੰਦਰ ਨੂੰ ਇੱਕ ਵਾਰ ਢਾਇਆ ਗਿਆ ਸੀ ਤੇ ਬਾਬਰ ਨੇ ਇੱਕ ਕਰੀਬੀ ਨੇ ਬਾਬਰੀ ਮਸਜਿਦ ਬਣਾਈ ਸੀ। ਉਮੀਦ ਇਹ ਲਾਈ ਗਈ ਸੀ ਕਿ ਹਿੰਦੂ ਧਿਰ ਆਪਣੀ ਜਿੱਤ ਦਾ ਵਿਖਾਵਾ ਕਰਕੇ ਛਾਤੀ ਨਹੀਂ ਪਿੱਟੇਗੀ, ਪਰ ਅਜਿਹਾ ਬਿਲਕੁਲ ਨਹੀਂ ਹੋਇਆ। ਰਾਮ ਮੰਦਰ ਵਾਪਸ ਲੈ ਕੇ ਸੰਤੁਸ਼ਟ ਹੋਣ ਦੀ ਬਜਾਏ ਹਮਲਾਵਰ ਹਿੰਦੂ ਮੁਕੱਦਮੇਬਾਜ਼ਾਂ ਨੇ ਇੱਕ ਤੋਂ ਬਾਅਦ ਇੱਕ ਥਾਂ ਨੂੰ ਨਿਸ਼ਾਨਾ ਬਣਾਇਆ। ਗਿਆਨਵਾਪੀ ਮਸਜਿਦ ਤੋਂ ਲੈ ਕੇ ਕ੍ਰਿਸ਼ਨ ਜਨਮ ਭੂਮੀ ਤੱਕ ਤੇ ਹੁਣ ਸੰਭਲ ਦੀ ਮਸਜਿਦ। ਅਜਿਹਾ ਜਾਪਦਾ ਹੈ ਕਿ ਜਿਵੇਂ ਉਹ ਅਤੀਤ ਦੀ ਬੇਇਨਸਾਫੀ ਦੇ ਬਦਲੇ ਲੈਣ ਦੇ ਧਿਆਏ ਹੋਣ। ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਜਿਸ ਬੇਇਨਸਾਫੀ ਦੀ ਉਹ ਗੱਲ ਕਰ ਰਹੇ ਹਨ, ਉਹ ਤਾਂ ਸਿੱਧੇ ਤੌਰ ਤੇ ਕਿਸੇ ਨੂੰ ਤਜਰਬਾ ਹੋਇਆ ਵੀ ਹੈ ਜਾਂ ਨਹੀਂ। ਹੁਣ ਕਲਪਨਾ ਕਰੋ ਕਿ ਬੰਗਲਾਦੇਸ਼ 'ਚ ਘਟਨਾਕ੍ਰਮ ਕਿਵੇਂ ਵਾਪਰ ਰਿਹਾ ਹੈ, ਜੋ ਪਹਿਲਾਂ ਹੀ ਨਿਰੰਕੁਸ਼ ਹਸੀਨਾ ਦੇ ਭਾਰਤ ਭੱਜਣ ਦੇ ਕ੍ਰੋਧ 'ਚ ਉੱਬਲ ਰਿਹਾ ਸੀ। ਬੰਗਲਾਦੇਸ਼ੀ ਮੀਡੀਆ ਇਹ ਦੋਸ਼ ਨੂੰ ਖਾਰਜ ਕਰ ਰਿਹਾ ਹੈ ਕਿ ਯੂਨਸ ਸਰਕਾਰ ਆਪਣੇ ਦੇਸ਼ ਵਿੱਚ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾ ਰਹੀ ਹੈ, ਪਰ ਇਹ ਸਪਸ਼ਟ ਹੈ ਕਿ ਇਸਕੌਨ ਦਾ ਸੰਤ ਹੀ ਆਲੋਚਨਾ ਜਾਂ ਵਿਵਾਦ ਦਾ ਕੇਂਦਰ ਬਣ ਗਿਆ ਹੈ। ਉਹ ਬਲੀ ਦਾ ਬੱਕਰਾ ਬਣ ਚੁੱਕਾ ਹੈ। ਉਸ ਦੀ ਬਲੀ ਚੜ੍ਹਾਉਣੀ ਹੁਣ ਸੌਖੀ ਹੋਵੇਗੀ। ਇਹ ਵੀ ਕਲਪਨਾ ਕਰੋ ਕਿ ਭਾਰਤੀ ਜਨਤਾ ਪਾਰਟੀ ਦੀ ਹਿੰਦੂਤਵ ਦੀ ਸਿਆਸਤ ਭਾਰਤੀ ਜਨਤਾ ਪਾਰਟੀ ਦੀ ਆਪਣੀ ਹੀ ਵਿਦੇਸ਼ ਨੀਤੀ ਨਾਲ ਕੀ ਕਰਦੀ ਹੈ। ਇਹ ਭਾਰਤ ਨੂੰ ਤਾਂ ਕਮਜ਼ੋਰ ਬਣਾਉਂਦੀ ਹੀ ਹੈ, ਮੋਦੀ ਨੂੰ ਵੀ ਕਮਜ਼ੋਰ ਕਰਦੀ ਹੈ, ਜੋ ਆਪਣੇ ਤੀਜੇ ਕਾਰਜਕਾਲ ਵਿੱਚ ਬੇਸ਼ੱਕ ਕੋਈ ਛਾਪ ਜਾਂ ਵਿਰਾਸਤ ਤਾਂ ਛੱਡ ਕੇ ਜ਼ਰੂਰ ਜਾਣਾ ਚਾਹੁੰਦਾ ਸੀ। ਵਿਅੰਗ ਵਾਲੀ ਗੱਲ ਇਹ ਹੈ ਕਿ ਬਾਕੀ ਹਰ ਥਾਂ ਮੋਦੀ ਨੇ ਸ਼ਲਾਘਾਯੋਗ ਢੰਗ ਨਾਲ ਖੁਦ ਨੂੰ ਸੰਭਾਲਿਆ ਹੈ। ਉਹਨਾਂ ਰੂਸ ਨੂੰ ਤੇ ਜੋ ਬਾਈਡਨ ਦੀਆਂ ਪਾਬੰਦੀਆਂ ਖਿਲਾਫ ਭਾਰਤ ਨੂੰ ਮਜ਼ਬੂਤੀ ਨਾਲ ਖੜ੍ਹਾ ਕੀਤਾ। ਉਹ ਟਰੰਪ ਨਾਲ ਨਜਿੱਠਣ ਲਈ ਵੀ ਤਿਆਰ ਹੈ। ਚੀਨ ਦੇ ਸਬੰਧ ਵਿੱਚ ਉਹ ਆਪਣੀ ਅਣਖ ਨੂੰ ਨਿਗਲਣ ਲਈ ਸਹਿਮਤ ਹੋ ਗਿਆ। ਉਹਨਾਂ ਗੁਆਂਢ 'ਚ ਸਥਿਰਤਾ ਲਈ ਤਾਲਿਬਾਨ ਨਾਲ ਵੀ ਰਾਬਤਾ ਕੀਤਾ। ਤੇ ਫਿਰ ਬੰਗਲਾਦੇਸ਼ ਹੈ, ਅਜਿਹਾ ਮੁਲਕ ਹੈ ਜਿਸ ਦੀ ਭਾਰਤ ਨੇ 1971 ਵਿੱਚ ਸੁਤੰਤਰ ਹੋਣ ਤੇ ਆਪਣੀ ਵੱਖਰੀ ਪਛਾਣ ਬਣਾਉਣ 'ਚ ਬਹੁਤ ਮਦਦ ਕੀਤੀ। ਜੇ ਅੱਜ ਬੰਗਲਾਦੇਸ਼ ਨੂੰ ਭਾਰਤ ਨੇ ਗੁਆ ਲਿਆ ਤਾਂ ਇਹ ਸੱਚੀ ਹੀ ਇੱਕ ਤਰਾਸਦੀ ਹੋਵੇਗੀ, ਕਿਉਂਕਿ ਕੁਝ ਨਿਕਟਦਰਸ਼ੀ ਭਾਰਤੀ ਸਾਡੇ ਸਮਿਆਂ ਦੇ ਸਭ ਤੋਂ ਮਹਾਨ ਸਿਧਾਂਤਾਂ ਚੋਂ ਇੱਕ ਧਰਮ ਨਿਰਪੱਖਤਾ ਪ੍ਰਤੀ ਗੈਰ ਜ਼ਿੰਮੇਵਾਰਾਨਾ ਰਵੱਈਆ ਅਪਣਾਉਣ ਤੋਂ ਬਿਲਕੁਲ ਨਹੀਂ ਕਤਰਾ ਰਹੇ। ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਜਿਹੜਾ ਟ੍ਰਿਬਿਊਨ ਅਖਬਾਰ ਦੀ ਮੁੱਖ ਸੰਪਾਦਕਾ ਜੋਤੀ ਮਲਹੋਤਰਾ ਦਾ ਲਿਖਿਆ ਹੋਇਆ ਸੀ। ਅਸੀਂ ਤੁਹਾਡੀ ਸੇਵਾ 'ਚ ਕੀਤਾ ਪੇਸ਼। ਧੰਨਵਾਦ, ਸਤਿ ਸ਼੍ਰੀ ਅਕਾਲ।